ਹੋ ਸਿੰਘ ਤਿਆਰ ਬਰ ਤਿਆਰ ਸਮਾਂ ਉਡੀਕਦੇ, ਜਿਉਂਦੇ ਵਾਰਸ ਨੇ ਰਾਜੇ ਰਣਜੀਤ ਦੇ। ਰਾਜ ਖਾਲਸਾ ਕਰੇਗਾ ਵਾਕ ਬਾਣੀ ਦਾ, ਲਾਹੌਰ ਫੇਰ ਕੰਮ ਦੇਊ ਰਾਜਧਾਨੀ ਦਾ। ਹੋ ਜੰਗ ਫੇਰ ਲੱਗੂ ਫੇਰ ਯੋਧੇ ਉੱਠਣੇ, ਆ ਕੇ ਨਾਨਕ ਸ਼ਾਹੀ ਜੋ ਸਿੱਕੇ ਦੇਣਗੇ। ਹੋ ਕੰਮ ਤੀਰਾਂ ਦਾ ਜੋ ਦੇਣਗੀਆਂ ਸਾਲਟਾਂ, ਤੇ ਘੋੜਿਆਂ ਦਾ ਕੰਮ ਪਿੱਕੇ ਦੇਣਗੇ। ਕੰਮ ਤੀਰਾਂ ਦਾ ਜੋ ਦੇਣਗੀਆਂ ਸਾਲਟਾਂ, ਤੇ ਘੋੜਿਆਂ ਦਾ ਕੰਮ ਪਿੱਕੇ ਦੇਣਗੇ।
ਨੀ ਕਿੰਨੇ ਮੱਸੇ ਰੰਗੜ ਜੋ ਨਰਕਾਂ ਨੂੰ ਜਾਣਗੇ, ਗੁਰੂ ਘਰ ਦੇ ਜੋ ਦੋਖੀ ਤਾਏ ਜਾਣਗੇ। ਜਦੋਂ ਜ਼ਾਲਮਾਂ ਦੇ ਪਾਪ ਵਾਲੇ ਘੜੇ ਭਰ ਕੇ ਨੀ ਫੇਰ ਆਉਣਗੇ ਅਕਾਲੀ ਫੂਲਾ ਸਿੰਘ ਵਰਗੇ। ਮਿਸਲਾਂ ਤੇ ਜਥੇ ਸਾਰੇ ਇਕੱਠੇ ਹੋ ਜਾਣੇ, ਜਾਂ ਤਾਂ ਨੀਲੇ ਦਿਸਣੇ ਜਾਂ ਕੇਸਰੀ ਬਾਣੇ। ਆਉਂਦੀ ਵੈਰੀਆਂ ਦੀ ਗਿੱਚੀ ਨੂੰ ਮਰੋੜ ਆਊਗੀ, ਫੌਜ ਚੜ੍ਹ ਜਦੋਂ 96 ਕਰੋੜ ਆਊਗੀ। ਤੇ ਸੱਪ ਗੰਗੂ ਦੇ ਵਾਰਸ ਕਿੰਨੇ ਫੇਣਗੇ। ਕੰਮ ਤੀਰਾਂ ਦਾ ਜੋ ਦੇਣਗੀਆਂ ਸਾਲਟਾਂ, ਤੇ ਘੋੜਿਆਂ ਦਾ ਕੰਮ ਪਿੱਕੇ ਦੇਣਗੇ। ਕੰਮ ਤੀਰਾਂ ਦਾ ਜੋ ਦੇਣਗੀਆਂ ਸਾਲਟਾਂ, ਤੇ ਘੋੜਿਆਂ ਦਾ ਕੰਮ ਪਿੱਕੇ।
ਹੋ ਸੋ ਨਿਹਾਲ ਦੇ ਜੈਕਾਰੇ ਜਦੋਂ ਗੱਜਣੇ, ਵੈਰੀ ਛੱਡ ਕੇ ਤਖਤ ਮੂਹਰੇ ਭੱਜਣੇ। ਹੋ ਕਿੰਨੇ ਗੋਰੇ ਕਾਲੇ ਫੌਜਾਂ ਵਿੱਚ ਆਉਣਗੇ, ਤੇ ਦੋਗਲੇ ਆ ਛਾਂਟ ਛਾਂਟ ਕੱਢਣੇ। ਹੋ ਇੱਕ ਵਾਰ ਫੇਰ ਬਤਾਵੇ ਪਾੜੇ ਜਾਣੇ ਆ, ਹੋ ਮੋਨੇ ਸਿਰਾਂ ਤੇ ਦਮਾਲੇ ਵੱਜ ਜਾਣੇ ਆ। ਹੋ ਬੜੇ ਸਾਡੇ ਜਿਹੇ ਭੁੱਲ ਬਖਸ਼ਾਉਣਗੇ, ਸਿੱਖਾਂ ਦੇ ਵਾਰਾਂ ਫੇਰ ਇੱਕ ਵਾਰੀ ਵੱਜ ਜਾਣੇ ਆ। ਹੋ ਪਹਿਲਾਂ ਵੰਡੀਆਂ ਪਠਾਣਾਂ ਵਿੱਚ ਸੁੱਥਣਾਂ, ਹੁਣ ਕਿਹਦੇ ਮੱਥਿਆਂ ਨੂੰ ਟਿੱਕੇ ਦੇਣਗੇ। ਹੋ ਕੰਮ ਤੀਰਾਂ ਦਾ ਜੋ ਦੇਣਗੀਆਂ ਸਾਲਟਾਂ, ਤੇ ਘੋੜਿਆਂ ਦਾ ਕੰਮ ਪਿੱਕੇ ਦੇਣਗੇ। ਕੰਮ ਤੀਰਾਂ ਦਾ ਜੋ ਦੇਣਗੀਆਂ ਸਾਲਟਾਂ, ਤੇ ਘੋੜਿਆਂ ਦਾ ਕੰਮ ਪਿੱਕੇ ਦੇਣਗੇ।
ਤੀਰਾਂ ਦਾ ਜੋ, ਤੀਰਾਂ ਦਾ ਜੋ, ਘੋੜਿਆਂ ਦਾ ਕੰਮ ਪਿੱਕੇ ਦੇਣਗੇ। ਤੀਰਾਂ ਦਾ ਜੋ, ਤੀਰਾਂ ਦਾ ਜੋ, ਘੋੜਿਆਂ ਦਾ ਕੰਮ ਪਿੱਕੇ ਦੇਣਗੇ। ਓ ਅਕਾਲ ਹੈ ਅਕਾਲ ਜਦੋਂ ਕਹਿ ਕੇ ਤੁਰ ਪੈਣ, ਦਸਮ ਪਿਤਾ ਦੀ ਓਟ ਲੈ ਕੇ ਤੁਰ ਪੈਣ। ਬ੍ਰਹਮ ਕਵਚ ਤੇ ਵਾਰ ਚੰਡੀ ਦੀ ਦਾ ਜਾਪ, ਪਹਿਲੇ ਪਹਿਰੇ ਉੱਠ ਜਿਹੜੇ ਨਾਮ ਉੱਤੇ ਬਹਿਣ। ਹੋ ਕੰਬੀਨੇਸ਼ਨ ਜੋ ਸਹਿਜਤਾ ਦਲੇਰੀ ਦਾ, ਪੰਜ ਹੱਥਾ ਦੂਜਾ ਨਾਮ ਸੀ ਹਨੇਰੀ ਦਾ। ਲਹੂ ਅੱਖਾਂ ਵਿੱਚ ਲਾਲ ਲੈ ਕੇ ਨਿੱਤਰੇ, ਤੇ ਰੰਗ ਤੋਹਫੇ ਚ ਵੈਰੀ ਨੂੰ ਫਿੱਕੇ ਦੇਣਗੇ। ਕੰਮ ਤੀਰਾਂ ਦਾ ਜੋ ਦੇਣਗੀਆਂ ਸਾਲਟਾਂ, ਤੇ ਘੋੜਿਆਂ ਦਾ ਕੰਮ ਪਿੱਕੇ।
ਕਰ ਲਈ ਸਿੰਘ ਨੇ ਤਿਆਰ ਉਹੀ ਨਾਗਣੀ, ਨਸ਼ਈ ਹਾਥੀ ਦੇ ਮੱਥੇ ਦੇ ਵਿੱਚੋਂ ਕੱਢ ਕੇ। ਫੇਰ ਦੁਬਾਰਾ ਕਹਾਣੀ ਉੱਥੋਂ ਸ਼ੁਰੂ ਹੋਣੀ ਐ, ਦਲੀਪ ਸਿਉਂ ਗਿਆ ਸੀ ਜਿੱਥੇ ਛੱਡ ਕੇ। ਸੌ ਸਾਖੀ ਵਾਲੀ ਗੱਲ ਸੱਚ ਹੋਊਗੀ, ਹੁਣ ਹੋਣਗੇ ਐਲਾਨ ਜਦੋਂ ਜੰਗ ਦੇ। ਖੁੱਸਿਆ ਵਾ ਰਾਜ ਬਾਬਾ ਦੇਊਗਾ ਜ਼ਰੂਰ, ਅਰਦਾਸਾਂ ਵਿੱਚ ਜਿਹੜਾ ਅਸੀਂ ਮੰਗਦੇ, ਅਰਦਾਸਾਂ ਵਿੱਚ ਜਿਹੜਾ ਅਸੀਂ ਮੰਗਦੇ।
ਹੋ ਕੁਰਬਾਨ ਜਾਈਏ ਦੁਨੀਆ ਤੇ ਆਏ ਦੇ, ਸਿੱਕੇ ਚੱਲਦੇ ਅਕਾਲ ਸਹਾਏ ਦੇ। ਹੋ ਝੱਲੇ ਤੇਵਰ ਨਾ ਜਾਣ ਇੱਕੋ ਅੱਖ ਦੇ, ਹੈ ਲੋਕੀ ਸ਼ੇਰੇ ਪੰਜਾਬ ਉਹਨੂੰ ਦੱਸਦੇ। ਹੋ ਸਾਡੀ ਮਿੱਟੀ ਨੂੰ ਵੀ ਰਾਜ ਦਾ ਸਰੂਰ ਹੁੰਦਾ ਸੀ, ਹੈ ਉਹਦੇ ਬੰਨਿਆਂ, ਬੰਨਿਆਂ ਡੌਲੇ ਤੇ ਕੋਹਿ ਨੂਰ ਹੁੰਦਾ ਸੀ, ਹੈ ਉਹਦੇ ਬੰਨਿਆਂ, ਬੰਨਿਆਂ ਡੌਲੇ ਤੇ ਕੋਹਿ ਨੂਰ ਹੁੰਦਾ ਸੀ, ਹੈ ਉਹਦੇ ਬੰਨਿਆਂ, ਬੰਨਿਆਂ ਡੌਲੇ ਤੇ ਕੋਹਿ ਨੂਰ ਹੁੰਦਾ ਸੀ, ਹੈ ਉਹਦੇ ਬੰਨਿਆਂ। ਓ ਸ਼ੁਕਰ ਚੱਕੀ ਆਇਆ ਵੇ ਚੜ੍ਹਦਾ, ਮੂਹਰੇ ਸਾਹਮਣੇ ਬੁਰਜ ਦੇ ਜਾ ਖੜਦਾ। ਓ ਅਬਦਾਲੀ ਦੀ ਮੌਜੂਦਾ ਸੰਤਾਨ ਤੋਂ, ਕਿਲ੍ਹਾ ਜਿੱਤਿਆ ਲਾਹੌਰ ਸ਼ਾਹ ਜ਼ਮਾਨ ਤੋਂ। ਓ ਤਲਵਾਰਾਂ ਤੋਂ ਮੈਦਾਨ ਕਿੱਥੇ ਦੂਰ ਹੁੰਦਾ ਸੀ, ਹੈ ਉਹਦੇ ਬੰਨਿਆਂ, ਬੰਨਿਆਂ ਡੌਲੇ ਤੇ ਕੋਹਿ ਨੂਰ ਹੁੰਦਾ ਸੀ, ਹੈ ਉਹਦੇ ਬੰਨਿਆਂ, ਬੰਨਿਆਂ ਡੌਲੇ ਤੇ ਕੋਹਿ ਨੂਰ ਹੁੰਦਾ ਸੀ, ਹੈ ਉਹਦੇ ਬੰਨਿਆਂ। ਹਾਏ ਮੋਹਰੀ ਮਿਸਲਾਂ ਦਾ ਇਹੋ ਸਰਕਾਰ ਹੈ, ਹੋ ਨਾਲ ਸ਼ਾਮ ਸੋਂ ਤੇ ਨਲੂਆ ਸਰਦਾਰ ਹੈ। ਫੌਜ ਕਾਲ ਕੀ ਅਕਾਲੀ ਲੱਗੇ ਮੂਹਰੇ ਨੇ, ਹੋ ਨਾਲ ਬਾਹਰਲੇ ਅਲਾੜ ਤੇ ਵੰਤੂਰੇ ਨੇ। ਅਕਾਲੀ ਫੂਲਾ ਸਿੰਘ ਜੌਹਰ ਵਿਖਾਉਂਦਾ ਏ, ਕਿਲੇ ਢਾਉਂਦਾ ਏ ਤੇ ਨਾਲੇ ਸੋਧੇ ਲਾਉਂਦਾ ਏ। ਸੰਧਾਂ ਵਾਲੀਏ ਨਿੱਕੀ ਆਹਲੂਵਾਲੀਏ, ਜੋਰਾਵਰ ਸਿੰਘ ਜਿਹੇ ਕਿੱਥੋਂ ਭਾਲੀਏ। ਇਧਰੋਂ ਕੰਧਾਰ ਨਾਲ ਉਧਰੋਂ ਲਦਾਖ, ਤਿੱਬਤ ਵੀ ਜਿੱਤਿਆ ਏ ਹੋਰ ਗੱਲ ਆਖ। ਝੰਡੇ ਜਿੱਤ ਦੇ ਚਲਾਉਣੇ ਦਸਤੂਰ ਹੁੰਦਾ ਸੀ, ਹੈ ਉਹਦੇ ਬੰਨਿਆਂ, ਬੰਨਿਆਂ ਡੌਲੇ ਤੇ ਕੋਹਿ ਨੂਰ ਹੁੰਦਾ ਸੀ, ਹੈ ਉਹਦੇ ਬੰਨਿਆਂ, ਬੰਨਿਆਂ ਡੌਲੇ ਤੇ ਕੋਹਿ ਨੂਰ ਹੁੰਦਾ ਸੀ, ਹੈ ਉਹਦੇ ਬੰਨਿਆਂ, ਬੰਨਿਆਂ ਡੌਲੇ ਤੇ ਕੋਹਿ ਨੂਰ ਹੁੰਦਾ ਸੀ, ਹੈ ਉਹਦੇ ਬੰਨਿਆਂ। ਓ ਰਾਜ ਫੇਰ ਆਉਣਾ ਮਸਲਾ ਏ ਕਾਹਦਾ, ਅਮਰਾਖਤ ਪਾਤਸ਼ਾਹੀ ਦਾ ਵਾ। ਓ ਮੁੱਖੋਂ ਦਸਮ ਪਿਤਾ ਨੇ ਫਰਮਾਇਆ ਏ, ਪਹਿਲਾਂ ਉਸੇ ਨੇ ਹੀ ਤਖਤ ਬਿਠਾਇਆ ਏ। ਨਿਆਂ ਅਰਜਨਾ ਜੀ ਦਾ ਮਸ਼ਹੂਰ ਹੁੰਦਾ ਸੀ, ਹੈ ਉਹਦੇ ਬੰਨਿਆਂ, ਬੰਨਿਆਂ ਡੌਲੇ ਤੇ ਕੋਹਿ ਨੂਰ ਹੁੰਦਾ ਸੀ, ਹੈ ਉਹਦੇ ਬੰਨਿਆਂ, ਬੰਨਿਆਂ ਡੌਲੇ ਤੇ ਕੋਹਿ ਨੂਰ ਹੁੰਦਾ ਸੀ, ਹੈ ਉਹਦੇ ਬੰਨਿਆਂ, ਬੰਨਿਆਂ ਡੌਲੇ ਤੇ ਕੋਹਿ ਨੂਰ ਹੁੰਦਾ ਸੀ, ਹੈ ਉਹਦੇ ਬੰਨਿਆਂ।
ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਧੰਨ ਸ਼੍ਰੀ ਗੁਰੂ ਕਲਗੀਧਰ ਮਹਾਰਾਜ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਫੌਜ ਅੱਗੇ ਵਧੀ ਜਦੋਂ ਜਰਵਾਣੇ ਦੀ, ਢਾਬ ਮੱਲ ਲਈ ਸੀ ਸਿੰਘਾਂ ਖਿਦਰਾਣੇ ਦੀ। ਮੌਤ ਕੂਕਦੀ ਹੈ ਤੁਰਕਾਂ ਦੇ ਲਾਣੇ ਦੀ, ਜਿਹੜੇ ਗੱਲੀਂ ਬਾਤੀਂ ਦਸਵੇਂ ਗੁਰਾਂ ਨੂੰ ਫੜਦੇ, ਜਾਨਾਂ ਤਲੀ ਤੇ ਰੱਖ ਕੇ ਮਝੈਲ ਲੜਦੇ। ਜਾਨਾਂ ਤਲੀ ਤੇ ਰੱਖ ਕੇ ਮਝੈਲ ਲੜਦੇ।
ਬੈਠੇ ਟਿੱਬੀ ਸਾਹਿਬ ਵਾਲੀ ਦੋ ਜਹਾਨ ਦੇ, ਬੋਲੇ ਗੱਜ ਕੇ ਅਨੋਖੀ ਵਿੱਚ ਸ਼ਾਨ ਦੇ। ਤੰਦੀ ਕੱਸ ਲਈ ਹੈ ਉੱਪਰ ਕਮਾਨ ਦੇ, ਜੋਰੀ ਛੱਡਦਾ ਜੈਕਾਰੇ ਹਿੰਦ ਵਾਲਾ ਪੀਰ ਜੀ, ਜਾਂਦੇ ਨਾਗਾਂ ਵਾਂਗ ਸ਼ੂਕਦੇ ਗੁਰਾਂ ਦੇ ਤੀਰ ਜੀ। ਜਾਂਦੇ ਨਾਗਾਂ ਵਾਂਗ ਸ਼ੂਕਦੇ ਗੁਰਾਂ ਦੇ
ਜਾਨਾਂ ਤਲੀ ਉੱਤੇ ਰੱਖ ਕੇ ਮਝੈਲਾਂ ਨੇ, ਹੱਲਾ ਬੋਲ ਦਿੱਤਾ ਜੰਗੀ ਜਰਨੈਲਾਂ ਨੇ। ਮੌਤ ਪਾਂਵਦੀ ਖੁਸ਼ੀ 'ਚ ਫਿਰੇ ਪਹਿਲਾਂ ਨੇ, ਮੱਚੀ ਸ਼ਮਾ ਜਾਂ ਪਤੰਗੇ ਹੱਸ ਹੱਸ ਸੜਦੇ। ਜਾਨਾਂ ਤਲੀ ਉੱਤੇ ਰੱਖ ਕੇ ਮਝੈਲ ਲੜਦੇ, ਜਾਨਾਂ ਤਲੀ ਉੱਤੇ ਰੱਖ ਕੇ ਮਝੈਲ ਲੜਦੇ।
ਵੱਡੀ ਹੱਥ ਵਿੱਚ ਗੁਰਾਂ ਦੇ ਕਮਾਨ ਸੀ, ਜੈਸੇ ਪੀਂਘ ਪੈ ਗਈ ਵਿੱਚ ਅਸਮਾਨ ਸੀ। ਕੱਢੀ ਰੱਤ ਪੀਣੀ ਕਾਲੀ ਨੇ ਜ਼ਬਾਨ ਸੀ, ਸੀਨੇ ਵੈਰੀਆਂ ਦੇ ਕਰੀ ਜਾਂਦੇ ਲੀਰੋ ਲੀਰ ਜੀ। ਜਾਂਦੇ ਨਾਗਾਂ ਵਾਂਗ ਸ਼ੂਕਦੇ ਗੁਰਾਂ ਦੇ ਤੀਰ ਜੀ, ਜਾਂਦੇ ਨਾਗਾਂ ਵਾਂਗ ਸ਼ੂਕਦੇ ਗੁਰਾਂ ਦੇ ਤੀਰ ਜੀ।
ਜਿਹੜੇ ਪਾਉਣ ਚੜ੍ਹੇ ਕੌਮ ਲਈ ਸ਼ਹੀਦੀਆਂ, ਮੌਤਾਂ ਹੱਸ ਹੱਸ ਜਿਨ੍ਹਾਂ ਨੇ ਖਰੀਦੀਆਂ, ਨਾਲ ਉਹਨਾਂ ਦੇ ਕੀ ਲੜਨਾ ਜਦੀਦੀਆਂ। ਸ਼ੇਰਾਂ ਬੱਬਰਾਂ ਨੂੰ ਵੇਖ ਕੇ ਗਿੱਦੜ ਦੜਦੇ, ਜਾਨਾਂ ਤਲੀ ਉੱਤੇ ਰੱਖ ਕੇ ਮਝੈਲ ਲੜਦੇ, ਜਾਨਾਂ ਤਲੀ ਉੱਤੇ ਰੱਖ ਕੇ ਮਝੈਲ ਲੜਦੇ।
ਤੀਰ ਚੱਲੇ ਹੋਏ ਗੁਰਾਂ ਦੀ ਕਮਾਨ ਚੋਂ, ਜਰਾ ਜਿੰਨੇ ਵੀ ਨਾ ਉੱਕਦੇ ਨਿਸ਼ਾਨ ਚੋਂ, ਦਿੰਦੇ ਵੈਰੀ ਨੂੰ ਨਾ ਨੱਸਣ ਮੈਦਾਨ ਚੋਂ। ਝੱਟ ਗਲੇ ਨਾਲ ਲਾਉਂਦੀ ਆ ਕੇ ਮੌਤ ਹੀਰ ਜੀ, ਜਾਂਦੇ ਨਾਗਾਂ ਵਾਂਗ ਸ਼ੂਕਦੇ ਗੁਰਾਂ ਦੇ ਤੀਰ ਜੀ, ਜਾਂਦੇ ਨਾਗਾਂ ਵਾਂਗ ਸ਼ੂਕਦੇ ਗੁਰਾਂ ਦੇ ਤੀਰ ਜੀ।
ਢਾਬ ਪਾਣੀ ਵਾਲੀ ਮੱਲ ਲਈ ਦਲੇਰਾਂ ਨੇ, ਲਾਇਆ ਜ਼ੋਰ ਦੋਵਾਂ ਧਿਰਾਂ ਦੇ ਪਲੇਰਾਂ ਨੇ। ਪੈਣ ਲੱਗੀਆਂ ਪਿਆਸਿਆਂ ਨੂੰ ਘੇਰਾਂ ਨੇ, ਮਾਰੇ ਗਰਮੀ ਦੇ ਕਾਲਜੇ ਕਈਆਂ ਦੇ ਸੜਦੇ। ਜਾਨਾਂ ਤਲੀ ਉੱਤੇ ਰੱਖ ਕੇ ਮਝੈਲ ਲੜਦੇ।
ਸੱਚ ਕਵੀ ਜਰਨੈਲ ਸਿੰਘ ਕਹਿੰਦਾ ਹੈ, ਜਿਹੜੇ ਪਾਸੇ ਜ਼ੋਰ ਵੈਰੀਆਂ ਦਾ ਪੈਂਦਾ ਹੈ, ਰੁੱਕ ਬਾਜਾਂ ਵਾਲਾ ਤੀਰਾਂ ਨਾਲ ਲੈਂਦਾ ਹੈ। ਸੂਬੇਦਾਰ ਜੋ ਸਰਹੰਦ ਡੋਲਿਆ ਵਜ਼ੀਰ ਜੀ, ਜਾਂਦੇ ਨਾਗਾਂ ਵਾਂਗ ਸ਼ੂਕਦੇ ਗੁਰਾਂ ਦੇ ਤੀਰ ਜੀ, ਜਾਂਦੇ ਨਾਗਾਂ ਵਾਂਗ ਸ਼ੂਕਦੇ ਗੁਰਾਂ ਦੇ ਤੀਰ ਜੀ।